ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਫੇਸਬੁੱਕ ਵਾਲੇ ਦੋਸਤ ਮਿੱਤਰ ਸੱਜਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਨਵਾਂ ਪ੍ਰੋਡਕਟ, ਨਵਾਂ DI tipper, mini tipper ਕਹਿ ਸਕਦੇ ਹੋ, ਕਿਸਾਨਾਂ ਦਾ ਮੰਨ ਲਓ ਸਾਧਨ, ਕਿਸਾਨ ਗੱਡੀ ਕਹਿ ਸਕਦੇ ਹਾਂ ਇਹਨੂੰ ਵੀ। ਆਪਣੇ ਬਾਹਲੇ ਪ੍ਰਕਾਰ ਦੇ ਨਾਂ ਹੈ, ਜਿਵੇਂ ਜਿਵੇਂ ਆਪਣੇ ਰਾਜਸਥਾਨ ਹਰਿਆਣਾ 'ਚ ਅੱਡੋ ਅੱਡ ਜਿਹਨੂੰ ਆਪਾਂ ਨਾਮਾਂ ਨਾਲ ਜਾਣਦੇ ਹਾਂ, ਪਰ ਅਸੀਂ ਤਾਂ ਇਹਨੂੰ ਰੇੜਾ ਤੇ ਨਹੀਂ, ਅਸੀਂ ਇਹਨੂੰ farmer ਕਵਾਂਗੇ, ਮਿੰਨੀ ਟਿੱਪਰ। ਅਸੀਂ ਇਹਦੇ farmer ਦੇ ਲੋਗੋ ਲਾਉਣ ਲੱਗ ਗਏ। ਇਹ ਆਪਾਂ ਜੀ ਇੱਕ ਹੋਰ ਤਿਆਰ ਕੀਤਾ ਹੈ, ਇਹ ਭੇਜ ਰਹੇ ਹਾਂ ਆਪਾਂ ਕਪੂਰਥਲੇ ਨੀਅਰ ਜਲੰਧਰ ਦੇ ਕੋਲੇ ਰੇਤਾ ਬਜਰੀ Cement ਸਟੋਰ ਵਾਲਿਆਂ ਕੋਲੇ ਇਹ ਜਾਣਾ, ਭੰਬਰਾ Cement ਸਟੋਰ ਆ, ਉਹਨਾਂ ਕੋਲੇ ਇਹ ਜਾਣਾ। ਤੇ ਇਹ ਆਪਾਂ ਤਿਆਰ ਕੀਤਾ ਜੀ 100 ਸਕੁਅਰ ਫੁੱਟ ਮਾਲ ਵਾਲਾ। ਇਹਦੇ ਮੰਨ ਕੇ ਚੱਲੋ ਜੀ 60, 55, 60 ਕੁਆਂਟਲ, 65 ਕੁਆਂਟਲ ਦੇ ਇੰਨੇ ਏਰੀਏ ਦੇ ਵਿੱਚ ਇਹਦੇ ਵੇਟ ਵਾਲਾ ਤਿਆਰ ਕੀਤਾ ਜੀ। ਤੇ ਬਾਡੀ ਦੀ ਇਹਦੀ ਹੈਗੀ ਲੰਬਾਈ ਚੌੜਾਈ 9.5 ਤਾਂ ਲੰਬਾਈ ਹੈ, 5.5 ਚੌੜਾਈ ਹੈ ਤੇ 2.25 ਫੁੱਟ ਉਚਾਈ ਹੈ ਜੀ। ਤੇ MRF ਦੇ ਟਾਇਰ ਦਿੱਤੇ ਆ ਜੀ। ਆਪਾਂ ਤੁਹਾਨੂੰ ਸਾਰੀਆਂ ਫੈਸਿਲਿਟੀਆਂ ਇਹ ਚੀਜ਼ ਦੀਆਂ ਦਿਖਾਉਣੇ ਆ। ਬਾਕੀ ਪੇਂਟ ਵਗੈਰਾ ਕਲਰ ਆ ਓਕੇ ਆ, ਛਤਰੀ ਛੁਤਰੀ ਸਾਰੀ ਓਕੇ ਕਰਕੇ ਦਿੱਤੀ ਆ ਜੀ। ਲਾਈਟਾਂ ਵਾਇਰਿੰਗ ਵਧੀਆ ਕੰਪਨੀ ਦੀਆਂ। ਬਹੁਤ ਹੀ ਵੀਰ ਸਾਨੂੰ ਕਹਿੰਦੇ ਆ ਵੀ ਭਾਈ ਜੀ ਤੁਸੀਂ ਆਪਦਾ ਰੇਟ ਨਹੀਂ ਦੱਸਦੇ। ਅੱਜ ਹੁਣ ਤੁਹਾਨੂੰ ਅਸੀਂ ਰੇਟ ਵੀ ਦੱਸ ਰਹੇ ਹਾਂ ਵੀ ਜਿਹੜਾ ਤਾਂ ਆਹ ਖੜਾ ਮਗਰ, ਇਹਦਾ ਅਸੀਂ ਰੇਟ ਲੈਂਦੇ ਹਾਂ ਬਾਈ ਜੀ 3.5 ਲੱਖ ਰੁਪਈਆ ਸਿੰਗਲ ਟਾਇਰੇ ਦੇ ਵਿੱਚ। ਜੇ ਮੰਨ ਲਓ ਵੀ ਇਹ ਡਬਲ ਟਾਇਰਾ ਕਰਾਉਣਾ, ਫਿਰ ਡਬਲ ਟਾਇਰਾਂ ਦੀ ਜੋੜੀ ਦਾ ਰੇਟ ਹੋ ਜਾਂਦਾ ਗਾ 3,70,000 ਚ ਵੀ ਪੈ ਜਾਂਦਾ ਹੈ, 4x4 4 ਉਦੋਂ ਵੱਧ ਹੋ ਜਾਂਦਾ। ਬਸ ਐਂ ਆ ਬਾਈ, ਐਂ ਸਮਝ ਲਓ ਜਿੰਨਾ ਕੁ ਗੁੜ ਪਾਈ ਜਾਵਾਂਗੇ ਉਨੀ ਕੁ ਮਿੱਠੀ ਨਿਕਲੀ ਜਾਊਗੀ। ਤੇ ਬਾਕੀ ਸਮਾਨ ਸਾਰਾ ਓਰੀਜਨਲ ਹੁੰਦਾ, ਮਿੱਠੂ ਕਬਾੜੀਏ ਤੋਂ ਅਸੀਂ ਸਮਾਨ ਲਿਆਉਣੇ ਆ ਓਰੀਜਨਲ, ਇੱਕ ਨੰਬਰ ਸਮਾਨ ਸਾਰਾ ਕੁਆਲਿਟੀ ਵਾਲਾ ਹੁੰਦਾ। ਬਾਕੀ ਤੁਹਾਨੂੰ ਦਿਖਾਉਣੇ ਆ ਤੇ ਦਿਖਾਓ ਬਾਈ ਜੀ, ਆਹ ਆਪਾਂ ਗਲਾਸ ਗਲੂਸ ਲਾ ਕੇ ਦਿੱਤਾ ਗਾ। ਤੇ ਇੱਧਰ ਆ ਜਾਓ ਜੀ ਮੇਰੇ। ਆਹ ਬਸ ਅਸੀਂ ਸਾਫ ਸਫਾਈ ਥੋੜ੍ਹੀ ਜਿਹੀ ਚੱਲੀ ਜਾਂਦੀ ਹੈਗੀ, ਅਸੀਂ ਉਹ ਕਰਨੀ ਆ। ਤੇ ਲੌਕ ਵਾਲਾ ਲੌਕ ਹੁੰਦਾ ਗਾ, ਜਿਵੇਂ ਹੁਣ ਆਹ ਕੱਢ ਲਿਆ ਬਾਈ, ਲੌਕ ਹੁੰਦਾ, ਆਹ ਲੌਕ ਹੋ ਗਿਆ ਆਪਣਾ ਸਾਰਾ ਸਿਸਟਮ। ਇਹ ਲੌਕ ਵਾਲਾ ਸਟੀਅਰਿੰਗ ਆ ਵੀ ਕਿਤੇ ਮਰਜ਼ੀ ਵਗ ਜੇ। ਹੁਣ ਆਹ ਉਹ ਚੱਲ ਪਿਆ, ਡਬਲ ਲੀਵਰ ਹੈ, 4x4 high ਤੇ ਲੋ, ਹਾਈ ਲੋ ਗੇਅਰ ਹੈ, ਡਬਲ ਲੀਵਰ ਹੈ। ਤੇ ਇੱਧਰ ਆ ਜਾ ਬਾਈ, ਮੰਗਰ ਆ ਜਾ। ਤੇ ਆਹ ਬਾਈ ਭੰਬਰਾ, ਦੂਰ ਹੋ, ਦੂਰ ਹੋ, ਭੰਬਰਾ Cement ਸਟੋਰ ਜਲੰਧਰ ਵਾਲਿਆਂ ਨੂੰ ਇਹ ਅਸੀਂ ਦੇਣਾ, ਤਿਆਰ ਕਰਕੇ ਦਿੱਤਾ ਹੈਗਾ। ਮੰਨ ਲਾ ਵੀ ਆਉਣਾ ਉਹਨਾਂ ਨੇ, ਲੈਣ ਆਉਣਾ ਗਾ। ਆਹ ਉਹਨਾਂ ਦਾ ਕੰਟੈਕਟ ਨੰਬਰ ਹੈ। ਤੇ MRF ਦੇ ਇਹਦੇ ਅਸੀਂ ਟਾਇਰ ਲਾਏ ਆ, MRF ਦੇ ਟਾਇਰ ਪਾਏ ਹੋਏ ਆ ਵਧੀਆ। ਤੇ 750 16 ਨੰਬਰ ਦੇ ਟਾਇਰ ਇਹਦੇ ਆ। ਤੇ ਹਿੱਸਾ ਜਿਹੜਾ ਲਾਇਆ ਹੋਇਆ 2.5 ਕੁਆਂਟਲ ਦਾ ਹਿੱਸਾ ਹੈਗਾ, ਮਾਜਰਾ ਸਵਰਾਜ ਮਾਜਰਾ ਬੈਨ ਵਾਲਾ ਹਿੱਸਾ ਲਾਇਆ ਹੋਇਆ ਹੈ, ਲੀਵਰ ਅੱਡ ਲੱਗਿਆ ਹੋਇਆ ਹੈ, ਲਿਫਟ ਡੈਂਪਰ ਕਰਿਆ ਹੋਇਆ ਹੈ। ਇੱਕ ਵਾਰੀ ਫੇਰ ਚਾਰੇ ਪਾਸੋਂ ਘੁਮਾ ਕੇ ਬਾਈ ਦਿਖਾ ਦੇ ਵੀ ਇੱਧਰ ਮਗਰਲੇ ਪਾਸੇ ਆ ਜਾ।
ਤੇ ਮਗਰੋਂ ਬਾਈ ਡਾਲਾ ਦੋ ਪਾਸਿਓਂ ਖੁੱਲਦਾ, ਥੱਲੋਂ ਵੀ ਖੁੱਲਦਾ ਤੇ ਉੱਪਰੋਂ ਵੀ ਖੁੱਲਦਾ, ਠੀਕ ਹੈ। ਤੇ ਮਗਰ ਹੁੱਕ ਲੱਗੀ ਹੋਈ ਹੈ, ਇੱਕ ਸੈਪਰੇਟ ਲੱਗੀ ਹੋਈ ਹੈ, ਠੀਕ ਹੈ। ਆਹ ਆਪਣਾ ਐਡਰੈਸ ਦਿਖਾ ਦੇ ਬਾਈਆਂ ਨੂੰ, Binder agri works, Sardulgarh, Mansa, 73473 73688। ਆਪਾਂ ਨੂੰ ਬਾਈ ਇੱਥੇ ਆਟੋ ਮਾਰਕੀਟ ਦੇ ਵਿੱਚ ਬਿੰਦਰ ਚੱਕੀ ਵਾਲਿਆ ਦੇ ਨਾਂ ਤੇ ਜਾਣਦੇ ਆ, ਠੀਕ ਹੈ। ਬਿੰਦਰ ਚੱਕੀ ਵਾਲਾ ਵੱਜਦਾ ਵੀ ਉਹ ਨਾਮ ਦੇ ਨਾਲ ਜਾਣਦੇ ਆ। ਤੇ ਇਧਰਲੇ ਪਾਸਿਓਂ ਵੀ ਜਮਾਂ ਲੁੱਕ ਵਧੀਆ ਬਣਾਈ ਹੋਈ ਆ। 35 ਲੀਟਰ ਦਾ ਇਹਦੇ ਵਿੱਚ ਡੀਜ਼ਲ ਟੈਂਕ ਲਾਇਆ ਹੋਇਆ, 35 ਲੀਟਰ ਦਾ ਇਹਦੇ ਵਿੱਚ ਡੀਜ਼ਲ ਪੈ ਜਾਂਦਾ। ਤੇ ਇਹਦੀ ਐਵਰੇਜ ਇਹਦੀ ਜਿਹੜੀ ਬਣ ਜਾਂਦੀ ਆ ਵਧੀਆ, ਐਵਰੇਜ 15 ਤੋਂ ਪਲੱਸ ਹੋ ਜਾਂਦੀ ਆ। ਬਾਕੀ ਛਤਰੀ, ਸੀਸੇ, ਸਾਈਡ ਸੀਸੇ ਹੋ ਗਏ ਬਾਈ ਦੇਖਣ ਨੂੰ। ਤੇ ਇਧਰਲੇ ਪਾਸੇ ਆ ਜਾ ਬਾਈ, ਲਾਈਟਾਂ ਲੂਟਾਂ ਫੋਕਸ ਸਾਰਾ ਕੁਝ ਵਧੀਆ ਕਰਿਆ ਹੋਇਆ ਹੈ। ਬਾਕੀ ਅਸੀਂ ਸਟਾਰਟ ਕਰਕੇ ਦਿਖਾਉਣੇ ਆ, ਤੇ ਮਾੜਾ ਜਿਹਾ ਤੁਸੀਂ ਮੇਰੇ ਤੇ ਫੋਕਸ ਕਰਿਓ। ਤੇ ਬਾਈ ਜੀ ਇੱਕ ਗੱਲ ਪਤਾ ਕੀ ਆ, ਇਹਦੇ ਵਿੱਚ ਜਿਹੜੇ ਅਸੀਂ ਟਾਇਰ ਦਿੰਨੇ ਆ, ਟਾਇਰਾਂ ਦਾ ਵੀ ਬਿੱਲ ਕਟਾ ਕੇ ਦੇਵਾਂਗੇ, 1 ਸਾਲ ਦੀ ਗਾਰੰਟੀ ਹੁੰਦੀ ਆ। ਕੰਪਨੀ ਕੰਨੀਓਂ ਕਲੇਮ ਆਉਂਦਾ ਜੇ ਕੋਈ ਫੁੱਲ ਜੇ ਜਾਂ ਟੂਟੀ ਜਾਂ ਕੋਈ ਝਿਰੀ ਝੁਰੀ ਆ ਜੇ ਕੋਈ ਉਹ ਪਾਟੇ ਦੀ, ਉਹਦੀ ਕੋਈ ਗਾਰੰਟੀ ਨਹੀਂ। ਕੰਪਨੀ ਬੰਨਿਓ ਬਿੱਲ ਕੱਟ ਕੇ ਆਊ, ਉਹ ਉਹਨਾਂ ਦਾ ਆਪਦੀ ਗਾਰੰਟੀ ਹੁੰਦੀ ਆ। ਬਾਕੀ ਇੰਜਣ ਤੇ ਗੇਅਰ ਤੇ ਹਿੱਸਾ ਤਾਂ ਅਸੀਂ 5 ਸਾਲ ਦੀ ਦੇ ਦਿੰਦੇ ਹਾਂ ਆਪਦੀ ਜ਼ਿੰਮੇਵਾਰੀ। ਹਿੱਸਾ ਤਾਂ ਜ਼ਿੰਦਗੀ ਭਰ 'ਚ 5 ਕੀ 10 ਸਾਲ ਹਿੱਸਾ ਤਾਂ ਨਾ ਤਾਂ ਖੁੱਲੇ, ਤੇਲ ਪਾਣੀ ਹੋਣਾ ਜ਼ਰੂਰੀ ਆ, ਨਾ ਤਾਂ ਖੁੱਲੇ ਬਈ, ਨਾ ਕੋਈ ਐਕਸਲ ਤੋੜੇ। ਵਜਨ ਦੇ ਵਿੱਚ ਜਮਾਂ ਨਜ਼ਾਰੇ ਵਾਲਾ, ਹੈਲਪਰ ਵਾਲੀਆਂ ਕਮਾਣੀਆਂ ਲੱਗੀਆਂ ਹੋਈਆਂ। ਤੇ ਇੰਜਣ ਅਸੀਂ ਲਿਆਉਣੇ ਆ 15 ਤੋਂ ਉੱਪਰ ਵਾਲੇ ਮਾਡਲ। ਬਾਕੀ ਜਿਵੇਂ ਕੋਈ ਵੀਰ ਕਹਿੰਦਾ ਵੀ ਸਾਨੂੰ ਨਵਾਂ ਇੰਜਣ ਚਾਹੀਦਾ, ਅਸੀਂ ਉਹਨੂੰ ਨਵਾਂ ਇੰਜਣ ਵੀ ਦੇ ਦਿੰਦੇ ਆ, ਵੀ ਪੇਟੀ ਪੈਕ mahindra ਏਜੰਸੀ ਚੋਂ ਮੰਗਵਾ ਕੇ, ਉਹ ਇੰਜਣ ਵੀ ਸਾਡੇ ਕੋਲ ਅਵੇਲੇਬਲ ਹੈ। ਗੇਅਰ ਦੀ ਅਸੀਂ ਕੁੱਲ ਮਿਲਾ ਕੇ ਇੰਜਣ ਗੇਅਰ ਦੇ ਹਿੱਸਿਆਂ ਦੀ ਅਸੀਂ 6 ਮਹੀਨਿਆਂ ਦੀ ਆਪਦੇ ਵੱਲੋਂ ਇੱਕ ਵਾਰੀ ਜ਼ਿੰਮੇਵਾਰੀ ਦਿੰਦੇ ਆ। ਜੇ ਕੁਛ ਹੁੰਦਾ ਤਾਂ ਸਾਡੇ ਕੋਲ ਅਸੀਂ ਵਾਪਸ ਸਾਡਾ ਬੰਦਾ ਜਾਂਦਾ, ਚੇਂਜ ਕਰਕੇ ਵੀ ਆਉਣੇ ਆ ਜਾਂ ਅਸੀਂ ਉਹਨੂੰ ਬਦਲ ਵੀ ਦਿੰਦੇ ਆ। ਤੇ MRF ਦੇ ਟਾਇਰ ਹੋਣਗੇ, ਠੀਕ ਹੈ। ਤੇ ਬਾਕੀ ਛਤਰੀਆਂ ਰਿਕਮੈਂਟ ਜਿਹਨੇ ਕਿਵੇਂ ਕੁਛ ਮਰਜ਼ੀ ਕਰਨਾ ਲਾਉਣੀ ਆ, ਉਹਨੂੰ ਅਸੀਂ ਦੂਜਾ ਬਣਾ ਕੇ ਦੇ ਦਿੰਦੇ ਹਾਂ। ਜਿਵੇਂ ਅੱਜ ਕੱਲ੍ਹ ਡੈਰੀ ਫਾਰਮਾਂ ਦੇ ਵਿੱਚ ਸਾਨੂੰ ਕਹਿੰਦੇ ਆ ਵੀ ਗੋਹਾ ਆ ਜਾਂ ਕੋਈ ਫੀਡ ਹੁੰਦੀ ਆ, ਉਹ ਲੈ ਕੇ ਜਾਣੀ ਆ, ਉਹਦੇ ਲਈ ਬਾਈ ਜੀ ਬਹੁਤ ਵਧੀਆ ਸਾਧਨ ਹੈ। 17-18 ਦੀ ਐਵਰੇਜ ਦੇ ਜਾਂਦਾ। ਤੇ ਉਦੋਂ ਬਾਅਦ 'ਚ ਇਹ ਐਵਰੇਜ, ਕਿਉਂਕਿ ਤੇਲ ਦਾ ਬਹੁਤ ਖਰਚਾ ਘੱਟ ਆ, ਸਪੀਡ 70 ਦੀ ਹੋ ਜਾਂਦੀ ਹੈ। ਡਿਸਕ ਬ੍ਰੇਕ ਹਿੱਸਾ ਆਪਾਂ ਸੈੱਟ ਇਹਦੇ ਲਾਇਆ ਹੋਇਆ ਹੈ, ਪਾਵਰ ਬ੍ਰੇਕਾਂ ਵਾਲਾ, ਤੇ ਵੀ ਬਹੁਤ ਵਧੀਆ ਚੀਜ਼ ਆ ਗਈ। ਤੇ ਜਿਹੜਾ ਲੈ ਕੇ ਜਾਂਦਾ ਯਾਰ ਉਹ ਤਾਂ ਗੁਣ ਗਾਉਂਦਾ, ਯਾਦ ਕਰਦਾ ਹੈ, ਕਿਉਂਕਿ ਟਰਾਲੀ ਵਾਲਾ ਕੰਮ ਵੀ ਦੇਊ ਤੇ tractor ਵਾਲਾ ਵੀ। ਆਪਾਂ ਨੂੰ tractor ਮਗਰ ਟਰਾਲੀ ਖਿੱਚਣਾ ਨਾ ਪਊ। ਆਪਣੇ ਵੱਡੇ ਟਰੈਕਟਰਾਂ ਨਵੇਂ ਆ, ਜਿਵੇਂ 855 ਹੋ ਗਿਆ ਅਗਲਾ, ਉਹ ਮੰਨ ਲਓ ਵੀ ਅੱਡੇ 3-4 ਲੀਟਰ ਨੂੰ ਆਪਾਂ ਸਮਾਨ ਲਿਆਉਣਾ ਹੁੰਦਾ 10 ਕੁਆਟਲ, 4 ਲੀਟਰ ਤੇਲ ਫੁੱਕ ਜਾਂਦਾ ਹੈਗਾ। ਉਹ ਕੰਮ ਨਹੀਂ ਬਈ, ਕੰਮ ਸਾਰਾ ਦਊਗਾ। ਯੂਰੀਆ, ਗੱਟੇ, ਰੇਹ ਖੇਤ ਲੈ ਜੇ ਕੇ ਜਾਣੀ, ਡੈਰੀ ਦਾ ਕੰਮ, ਸਾਰੇ ਕਾਸੇ ਦਾ ਕੰਮ ਬਈ ਕਰਦਾ ਹੈਗਾ। ਬਹੁਤ ਵਧੀਆ ਸਿਸਟਮ ਹੈ। ਤੇ ਹੁਣ ਤੁਹਾਨੂੰ ਥੋੜਾ ਜਿਹਾ ਅਸੀਂ ਲਿਫਟ ਲੁਫਟ ਚਕਾ ਕੇ ਸਾਰਾ ਕੁਝ ਦਿਖਾਉਂਦੇ ਆ।
ਇੱਥੇ ਬਾਈ ਅਸੀਂ ਡਿਸਟ੍ਰੀਬਿਊਟਰ ਲਾਇਆ ਹੋਇਆ, ਇਹਦੇ ਲੁਕੋ ਕੇ ਲਾਇਆ ਹੋਇਆ ਕਿ ਕੋਈ ਜਵਾਕ ਪੰਗੇ ਨਾ ਲਵੇ, ਠੀਕ ਹੈ। ਸਾਰਾ ਕੰਮ ਬਈ ਓਰੀਜਨਲ ਵਾਂਗੂ ਹੋਇਆ ਹੋਇਆ, ਓਕੇ ਕੰਮ ਆ। ਥੋੜਾ ਲੀਵਰ ਘੱਟ ਨੱਪਿਆ ਜਾਂਦਾ ਤਾਂ ਹਜਾਤੇ ਨਾਲ ਔਖਾ ਹੁੰਦਾ ਹੈਗਾ ਪੰਪ ਪੰਪਾਂ ਦਾ, ਤਾਂ ਇਹ ਹਜੇ ਅਸੀਂ ਥੋੜੀ ਇਹਦਾ ਕਰ ਲਾਂਗੇ। ਆਹ ਦੇਖੋ ਬਾਈ ਜੀ, ਦੋ ਸਟ੍ਰੋਕ ਦਾ ਪੰਪ ਹੈ ਟਰਾਲੀ ਵਾਲਾ, 25 ਟਨ ਕਪੈਸਿਟੀ ਹੈ ਇਹਦੀ ਪੰਪ ਦੀ, ਲੋਡ ਦੀ 25 ਟਨ ਤੱਕ ਪੰਪ ਚੱਕੂਗਾ। ਤੇ ਹੈਲਪਰ ਵਾਲੀ ਕਮਾਣੀ ਦਿਖਾ ਦੇ ਬਾਈ, ਕਮਾਣੀ ਦਿਖਾ ਦਿਓ ਬਾਈ ਇਹਨੂੰ। ਹੈਲਪਰ ਵਾਲੀ ਕਮਾਣੀ ਲੱਗੀ ਹੋਈ ਹੈ, ਪਹਿਲਾਂ ਹੈਲਪਰਾਂ ਤੇ ਵਜਨ ਆਊਗਾ, ਸਪਰਿੰਗਾਂ ਦੀ ਇਹਦੇ ਵਿੱਚ ਲੋੜ ਨਹੀਂ। ਤੇ ਟਿਊਬ ਦਾ ਗੁੱਛਾ ਕਰਾਊਨ ਪਿਨੀਅਨ ਦਿਖਾ ਕਿ ਕਿੱਡਾ ਗੁੱਛਾ, ਕਿੱਡਾ ਇਹਦੇ ਵਿੱਚ ਕਰਾਊਨ ਪਿਨੀਅਨ ਚੱਲਦਾ ਹੈਗਾ। 5 ਸਾਲ ਤੱਕ ਦੀ ਇਹਦੀ ਅਸੀਂ ਆਪਦੀ ਮੁਨਿਆਦ ਦੱਸ ਦਿੰਦੇ ਆ ਵੀ ਜਦੋਂ ਸਾਡੇ ਕੋਲ ਜਾਊਗਾ 5 ਸਾਲ ਤੱਕ ਇਹ ਖੁੱਲੂਗਾ ਨਹੀਂ। ਤੇ ਬਾਕੀ ਸਾਰੀ ਆਹ ਚਾਦਰ ਆਪਾਂ ਦੇਖ ਸਕਦੇ ਹਾਂ, ਜਿਹੜੀ ਫਰਸ਼ ਲਾਇਆ ਹੋਇਆ 10 ਗੇਜ ਦਾ ਫਰਸ਼, ਸਾਈਡ 12 ਗੇਜ ਦੀ। ਹੁਣ ਅਸੀਂ ਇਹਨੂੰ ਡਾਊਨ ਕਰ ਦਿੰਦੇ ਆ। ਤੇ ਹੁਣ ਥੋੜਾ ਅਸੀਂ ਤੁਹਾਨੂੰ ਚਲਾ ਕੇ ਦਿਖਾਉਣੇ ਆ ਬਾਈ ਪੂਰਾ।